ਜੱਗੂ, ਰੋਜ਼ ਰੌਲਾ ਪਾਉਂਦਾ ਸੀ ਬਾਈ ਤੂੰ। ਆਹ ਪਹਿਲਾਂ ਤੇਰੇ ਵਾਸਤੇ, ਹੁਣ ਜੜ ਕੇ ਜਾਊਂ।
ਅੱਛਾ।
ਫੇਰ ਕਹਿ ਚੱਕ ਪਿਆ ਫਿਰ ਇੱਧਰੋਂ ਮੜੀ।
ਕਿਵੇਂ ਜੜੇਗਾ?
ਨਟ ਵੀ ਦੇਖ ਲੈ ਨਵੇਂ, ਬਸ ਇਹ ਚ ਕੱਸ ਦਾਂਗੇ, ਉਧਰ ਰੋਜ਼ ਕੱਸ ਦਾਂਗੇ, ਹੋਰ ਕੀ।
ਅੱਛਾ, ਚੱਲ ਚੱਕ ਫਿਰ, ਮੈਨੂੰ ਤਾਂ ਲੱਗਦਾ ਇਹ ਆਉਣਾ ਨਹੀਂ।
ਆਊਗਾ ਆਪਾਂ ਕੱਚੇ ਕੰਮ ਨਹੀਂ ਕਰਦੇ।
ਮੈਂ ਤਾਂ ਬਸ ਧਰ ਦੇਣਗੇ।
ਕੱਚੇ ਕੰਮ ਨਹੀਂ ਕਰਦੇ ਬਿੱਲਿਆ।
ਨਟ ਪਾਏਗਾ ਪਹਿਲਾਂ?
ਸਾਰੇ ਨਟ ਪਾ ਕੇ ਯਾਰ, ਬਸ ਮਿੰਟ ਹੀ ਮਾਰਨਾ ਮੈਂ, ਇੰਨਾ ਟਾਈਮ ਲਾਉਣਾ ਹੀ ਆਪਾਂ।
ਅੱਛਾ।
ਚੱਕ।
ਦੇਖ ਲੈ ਫਿਰ।
ਲੱਗ ਜੂ ਪਤਾ ਅੱਜ।
ਪੈਂਦੀ ਧਾਰ ਕਿ ਨਹੀਂ ਅੱਜ, ਹੈਂ?
ਅੱਜ ਧਾਰ ਪਵਾ ਦਾਂਗੇ। ਖੜ ਜਾ, ਨਟ ਹੀ ਨਹੀਂ ਪੈਂਦਾ ਧਾਰ ਤੱਕ। ਦੋ ਨਟ ਪਾ ਲਾ ਨਾ ਕਿਰਾਂ।
ਦੋ ਪਾ ਲਾ।
ਇੱਕ ਥੱਲੇ ਪਾ ਦੇ।
ਨਟ ਵੀ ਨਵੇਂ ਲਿਆਂਦਾ ਸਟੀਲ ਦੇ ਤੇਰੇ ਵਾਸਤੇ।
ਇੰਜੀਨੀਅਰ ਫਿਰ ਕਿਵੇਂ ਆ ਜੂਗਾ ਲੋਟ?
ਬਸ ਦੋ ਨਟ ਲਿਆਉਣਾ, ਮੈਂ ਇੱਧਰ ਪਾ ਦਿੰਦਾ।
ਅੱਛਾ। ਇੱਧਰ ਕਿੱਥੇ ਪਾਏਗਾ?
ਆਹ ਕੀ ਹੋ ਗਿਆ?
ਇਹ ਸੰਦ ਹੁਣ।
ਆਹ ਕੀ ਚੱਕਰ ਹੋ ਗਿਆ?
ਇਹੀ ਤਾਂ ਕਹੀ ਜਾਂਦਾ ਸੀ ਤੈਨੂੰ, ਆਹ ਜੁਗਾੜ ਲਿਆਉਣਾ ਸੀਗਾ।
ਇਹ ਤਾਂ ਫਿਰ ਮੈਂ ਭੁੱਲਿਆ ਆ।
ਇਹ ਫਿਰ ਕਦੀ ਕਿਵੇਂ, ਆਹ ਪਲੇਟ ਵੱਡੀ ਹੈ, ਆਹ ਛੋਟੀ ਹੈ, ਇੱਥੋਂ ਫੇਰ ਇਹ 3 ਇੰਚ।
ਨਟ ਆਉਂਦੇ ਨਹੀਂ ਓਏ।
ਨਟ ਇਹ ਚ ਕਿਵੇਂ ਆਉਣਗੇ ਉਹ?
ਆ ਜਾ ਜੱਗੂ ਓਏ। ਕਿਹੜੇ ਭਾਲੂ ਯਾਰ ਸੰਦ ਏ, ਮੈਨੂੰ ਲੱਗਦਾ ਤਾਂ ਨਹੀਂ ਕੋਈ ਆਸੇ ਤੇ। ਆਉਂਦਾ ਓਏ।
ਲਿਆਊਗਾ, ਲਿਆਊ।
ਆਹ ਸੀ, ਆਹ।
ਲੈ ਆ।
ਲਿਆਂਦਾ, ਆਹ ਦੇਖ ਲੈ ਯਾਰ, ਇਹ ਫਿੱਟਾ ਆ ਜੂ ਮੇਰੇ ਹਿਸਾਬ ਨਾਲ।
ਓਏ ਆਹ ਕਿੱਥੋਂ ਚੱਕ ਲਿਆ?
ਆਹ ਦੇਖ, ਆਹ।
ਓਏ ਇਹਦਾ ਵੱਡਾ ਛੋਟਾ ਜਿਹਾ।
ਹੈਂ?
ਵੱਡਾ ਛੋਟਾ ਜਿਹਾ।
ਓਏ ਫਿਰ
ਤੇਰੀ ਦੇਖਾਂ।
ਆਹ ਦੇਖ, ਥੱਲੇ ਵਾਲੀ ਪਲੇਟ ਥੱਲੇ ਨਾ ਮੈਂ।
ਆਹ ਚੱਕ ਓਏ, ਬਚਾ ਤੇ ਜੱਗੂ ਓਏ।
ਹੈਂ?
ਬਚਾ ਤੇ ਜਮਾਂ। ਆਹ ਤਾਂ ਜਮੀਂ ਬਚਾ ਤੇ ਯਾਰ।
ਇਹ ਤਾਂ ਉਦੋਂ ਜਦੋਂ ਪਾਣੀ ਨਹੀਂ ਆਉਂਦਾ ਹੁੰਦਾ, ਮੀਂਹ ਮੂੰਹ ਵੱਡੇ ਆਉਂਦੇ ਸੀ, ਉਦੋਂ ਸੂਟਾ ਨਹੀਂ ਬਣਾਉਣਾ ਪੈਂਦਾ ਸੀ ਉਹਦੇ ਚ, ਬੋਰਾਂ ਚ।
ਉਦੋਂ ਜੁਗਾੜ ਰੱਖਿਆ ਹੋਇਆ ਸਾਰਾ। ਅੱਛਾ, ਉਦੋਂ ਰੱਖਿਆ ਹੋਇਆ ਹੈ।
ਇਹ ਸਾਡੇ ਘਰੇ ਤਾਂ ਲੋਹਾ ਬਾਹਲਾ ਪਿਆ ਹੈ।
ਲੋਹਾ ਹੀ ਨਹੀਂ ਪੂਰਾ ਹੁੰਦਾ ਜੱਟਾਂ ਦਾ।
ਹੋਰ ਲੋਹੇ ਦੀ।
ਅੱਛਾ ਯਾਰ।
ਪਤਾ ਤਾਂ ਤੈਨੂੰ ਵੀ ਹੈ, ਤੂੰ ਜਾਣ ਕੇ ਨੀ ਲਿਆਂਦਾ ਵੀ ਆਪੇ ਲਿਆਊ ਚੱਕ ਕੇ ਕਿਤੋਂ ਨਾ ਕਿਤੋਂ।
ਨਾ, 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 ਮੈਨੂੰ ਪਤਾ ਸੀ ਤੂੰ ਲਿਆਏਂਗਾ।
ਪਤਾ ਤੈਨੂੰ।
ਅੱਛਾ ਯਾਰ।
ਹਾਂ, ਹੋਰ।
ਫਿਰ ਹੁਣ ਹੱਲ ਵੀ ਕਰ, ਉਰਾਂ ਪਰਾਂ ਵੀ ਕਰ ਇਹਨੂੰ।
ਉਰਾਂ ਪਰਾਂ ਦਾ ਬਈ ਇਹ ਹੁਣ ਫਿਰ ਲਿਆ ਕੋਈ।
ਕੀ ਲਿਆਈਏ?
ਟਰੈਕਟਰ ਲਿਆ।
ਜੀਪ ਵਾਲੀ ਆ ਮਗਰ ਇਹਦੇ।
ਜੀਪ ਦਾ ਜੋ
ਜੀਪ ਪਾਉਣੀ ਆ।
ਜੀਪ ਦਾ ਇੱਧਰ ਲਾ ਦੇ।
ਮੂੰਗੀ ਖਰਾਬ ਕਰ ਦੇਗਾ।
ਜੈਨ ਪਾਈਏ, ਜੈਨ ਲਿਆਵਾਂ ਚੱਕ ਕੇ ਫਿਰ।
ਹਾਂ, ਜੈਨ ਲਿਆਉਣੇ ਪੈਣਗੇ।
ਉਹਦੇ ਨਾਲ ਤਾਂ ਉਹ ਲੱਗ ਜੂ ਯਾਰ, ਸੱਬਲ ਸੱਬਲ ਪਾ ਲਈ।
ਜੈਨ ਲਿਆਉਣੇ ਪੈਣਗੇ, ਨਟ ਸਟੀਲ ਦੇ ਲਿਆਉਣੇ ਸੀ ਇਹ ਭੈਣ ਦੇ।
ਇਹ ਸਟੀਲ ਹੀ ਆ ਬਾਈ ਯਾਰ, ਚੈੱਕ ਕਰ ਲਓ, ਸਟੀਲ ਹੀ ਨਹੀਂ ਹੈਗੇ ਯਾਰ।
ਸਟੀਲ ਹੀ।
ਸਟੀਲ ਹੀ ਨਟ ਹੈ, ਮੰਨਦਾ ਨਹੀਂ।
ਸਟੀਲ ਹੀ ਨੇ।
ਨਕਲੀ ਸਟੀਲ ਹੀ ਨੇ।
ਓ ਤੇਰੀ ਅੱਖ ਨਹੀਂ ਦੇਖਣ ਵਾਲੀ।
ਚਾਚੇ ਤੇ ਸ਼ੱਕ ਕਰਦਾ।
ਆਹ ਦੇ, ਮੇਰੇ ਕੋਲ ਚਸ਼ਮੇ ਆ ਬਈ, ਮੈਂ
ਤੇਰੀ ਅੱਖ ਨਹੀਂ ਦੇਖਣ ਵਾਲੀ ਹੈਗੀ ਬਿੱਲਿਆ।
ਚਾਚੇ ਤੇ ਨਹੀਂ ਸ਼ੱਕ ਕਰਨਾ।
ਸ਼ੱਕ ਕਰਦਾ, ਸ਼ੱਕ। ਤੇਰੀ ਅੱਖ ਨਹੀਂ ਸੱਜਣਾ ਦੇਖਣ ਵਾਲੀ। ਗੱਲ ਤਾਂ ਸਾਰਾ ਕੁਛ ਸਹੀ ਹੈ।
ਠੇਕੇਦਾਰ ਸਾਰੇ।
ਆਹ ਤਾਂ ਹੁਣ ਦੋ ਸੂਤ ਫਰਕ ਪਿਆ, ਇਹਨੂੰ ਕਿਵੇਂ ਹੱਲ ਕਰੇਗਾ?
ਇਹਦਾ ਬਸ ਆਹ ਕਹੀ ਮਾਰ ਲਾ ਜਾਂ ਇੱਟ ਰੋੜਾ ਮਾਰ ਲਾ।
ਇੱਟ ਨਾਲ ਕਿਵੇਂ ਹੱਲ ਹੋਊ ਬਾਈ, ਉਹੀ ਗੱਲਾਂ ਯਾਰ।
ਉਹ ਹੱਲ ਜੂ।
ਕਰੀਂ ਫਿਰ, ਲਈ ਮਾਰੀਂ।
ਪਲਾਸਟਿਕ ਵਾਲੀ pipe ਹੌਲੀ ਹੁੰਦੀ ਹੈ।
ਦੇਖਾਂ ਫਿਰ।
ਆਹ ਇੱਟ ਮਾਰ ਕੇ ਦੇਖ। ਆ ਦੇਖ, ਗਈ ਨਾ?
ਚੱਕ ਓਏ।
ਬਸ ਸੈੱਟ ਹੈ।
ਸੈੱਟ ਹੈ ਨਾ?
ਹੋਰ।
ਆ ਜਾ ਫਿਰ, ਧਰ ਜਾਣ।
ਆ ਇੱਧਰ ਹੁਣ ਇਹਨੂੰ ਬੰਦ ਵੀ ਕਰਨਾ ਪਊ ਹਿਸਾਬ ਨਾਲ। ਚੱਲ ਕਰਦੇ ਆਂ।
ਉਹ ਮੋਰਾ ਆ।
ਮੋਰਾ ਜਿਹਾ ਤਾਂ ਕੋਈ ਨਹੀਂ, ਪਰ ਲੜ ਤਰਦੇ।
ਆਹ ਫਿਰ ਬੋਰ ਚ ਕੋਈ ਜਾਨਵਰ ਡਿੱਗ ਸਕਦਾ, ਜਾਨਵਰ ਨਹੀਂ ਨਾ ਆਪਾਂ ਉਹ ਕਰਨੇ।
ਇਹ ਤੇਰਾ ਵਾਤਾਵਰਨ ਨਾਲ ਹੀ ਪਿਆਰ ਹੈ।
ਕਵਰ ਹੋ ਜੂਗਾ ਤਾਂ।
ਜਾਨਵਰ ਡਿੱਗ ਪੂ ਯਾਰ ਕੋਈ।
ਇਹ ਦੇਖ ਲੈ, ਇਹ ਮੁੰਡੇ ਨੇ ਕਹਿਣਾ।
ਸਕਦਾ ਕੋਈ।
ਇਹਦਾ ਜਾਨਵਰਾਂ ਨਾਲ ਇੰਨਾ ਪਿਆਰ ਹੈ, ਇੰਨਾ ਪਿਆਰ ਹੈ, ਆਥਣੇ ਘਟ ਜਾਂਦਾ। ਆਥਣੇ ਕਹਿੰਦਾ ਚੱਕ ਦਿਓ, ਗਾਟਾ ਲਾ ਦਿਓ।
ਚੱਕ ਦੋ।
ਆਥਣੇ ਚੱਕ ਜਾਂਦਾ ਬਾਈ।
ਆਥਣੇ ਕੋਈ ਮੋਹ ਪਿਆਰ ਨਹੀਂ।
ਆਥਣੇ ਦਾ ਕੋਈ ਮੋਹ ਪਿਆਰ ਨਹੀਂ ਜਾਨਵਰਾਂ ਨਾਲ। ਸਹੀ ਸੱਚ ਜਾਨ। ਮੁਰਗੇ ਨਾਲ ਬਾਹਲਾ ਮੋਹ ਹੈ ਇਹਦਾ।
ਇਹਨੂੰ ਕਰ।
ਇੱਕ ਬੱਕਰੇ ਨਾਲ, ਹੈ ਨਾ ਉਹ ਜੱਗੂ?
ਬੱਕਰਾ ਤਾਂ ਉਹਦੀ ਭੜਕਾ ਦਿੰਦੇ ਆ।
ਸਾਰਿਆਂ ਦਾ ਹੀ ਹੁੰਦਾ ਉਹਨਾਂ ਨਾਲ ਤਾਂ। ਹੈਂ? ਸਾਰਿਆਂ ਦਾ ਹੀ ਹੁੰਦਾ ਉਹਨਾਂ ਨਾਲ ਤਾਂ।
ਇਹਦਾ ਬਾਹਲਾ ਹੈ। ਇਹਦਾ ਖਸਮ ਦਾ ਬਾਹਲਾ ਮੋਹ ਹੈ।
ਹੱਦੋਂ ਵੱਧ।
ਹੱਦੋਂ ਵੱਧ ਮੋਹ ਕਰਦਾ ਉਹਨਾਂ ਦਾ ਇਹ।
ਤੁਸੀਂ ਭੜਕਾ ਦਿੰਦੇ ਹੋ?
ਭੜਕਾ ਦਿੰਦੇ ਆ।
ਢਾਣੀ ਵਾਲਾ ਬਾਹਲਾ ਭੜਕਾਉਂਦੇ ਨਾ। ਤਾਂ ਤੁਹਾਡੇ ਤਾਂ ਉਹੀ ਹੋ ਜਾਂਦੇ ਮੁਰਗੇ ਮਰਗੇ ਵਾਧੂ।
ਪੈਂਦਾ ਕਿ ਨਾ ਹੋਵੇ।
ਸੱਟ ਸੱਟ ਮਾਰ ਕੇ ਦੇਖ।
ਸੱਟ ਪੈਂਦੀ ਨੀ ਇੱਥੇ। ਉਹਦੇ ਨਟ ਖੋਲ੍ਹੇ ਮੈਂ ਦੋ ਪਰੇ।
ਨਟ ਖੋਲ੍ਹ ਕੇ ਪਰਾਂ ਕਰ ਤੇ ਪਹਿਲਾਂ ਇੱਧਰੋਂ ਕੱਸ ਕੇ ਫੇਰ ਉੱਧਰੋਂ ਨਟ ਕੱਸਾਂਗੇ।
ਹਾਂ, ਇਹ ਨਟ ਆਪਾਂ ਗਲਤ ਪਾ ਲਏ ਥੋੜ੍ਹੇ ਜਿਹੇ।
ਗਲਤ ਵਾਲੇ।
ਇਹ ਫਿਰ ਤੂੰ ਉਹ ਹੈ ਨਾ।
ਕਾਹਲਾ ਨਾ। ਛੇਤੀ ਖਹਿੜਾ ਛੁੱਟ ਜੇ ਮੈਨੂੰ।
ਕਾਹਲ ਬਾਹਲੀ ਕਰਦਾ ਨਾ, ਛੇਤੀ ਪਾ ਦੇ ਧਾਰ।
ਚੱਕੀ ਜੱਗੂ ਧਰੀ ਇੱਧਰ ਬਾਈ।
ਛੁਡਾ ਦਈਏ।
ਮੈਨੂੰ ਐ ਤਾਂ ਛੇਤੀ ਖਹਿੜਾ ਛੁੱਟ ਜੇ। ਖਹਿੜਾ ਛੁੱਟਦਾ ਨਹੀਂ।
ਮੇਰਾ ਤਾਂ ਮੇਰਾ ਛਿੜਜੂ, ਤੇਰਾ ਨਹੀਂ ਛਿੜਦਾ ਖਹਿੜਾ।
ਖਹਿੜਾ ਇਹ ਛੱਡਦਾ ਨਹੀਂ। ਇਹ ਕੋਈ ਹੋਰ ਸੱਪ ਕੱਢਣ ਉਦੋਂ ਬਾਅਦ।
ਸੱਪ ਤਾਂ ਮੈਂ ਕੱਢਣੇ ਪੈਣਗੇ।
ਐਂ ਜੈਂਟਸ ਨਟ ਪਾ ਲਾ ਪਹਿਲਾਂ। ਜੈਂਟਸ ਨਟ ਨਹੀਂ ਸੱਟਾਂ ਦਾ ਮੁੜ ਕੇ। ਕੌਣ ਥੱਲੜੇ ਸੁਰਾਖ ਹੀ ਨਹੀਂ ਸਹੀ ਹੈਗੇ ਯਾਰ। ਥੱਲੜੇ ਸੁਰਾਖ ਨਹੀਂ ਸਹੀ ਹੈਗੇ। ਚਾਰ ਦਾ ਨਟ ਪਊ ਇਹ ਚ।
ਕੀ ਫਰਕ ਆ?
ਆਹ ਸੁਰਾਖ ਜਿਹਾ ਨਾ ਪਤਲੇ ਆ।
ਹਾਂ, ਚਾਰ ਦੇ ਨਟ ਪੈਣਗੇ।
ਇਹ ਤੋਂ ਬਿਨਾਂ ਪਾ ਕੇ ਦੇਖ। ਅੱਛਾ।
ਚਾਰ ਦਾ ਨਟ ਪਊ।
ਠੀਕ ਹੈ।
ਲੈ ਚਾਰ ਦੇ।
ਉਹ ਮੇਰੇ ਤਾਂ ਦਿਮਾਗ ਹੈ ਮੇਰਾ, ਅੱਜ ਤੇਰਾ ਟਿੱਕਾ ਨਹੀਂ ਹੈਗਾ।
ਤੈਨੂੰ ਪਹਿਲਾਂ ਹੀ ਮੈਂ ਉਦੋਂ ਹੀ ਕਹੀ ਗਿਆ ਸੀ, ਪੰਜ ਦੇ ਨਟ ਕਿਵੇਂ ਚੱਕੀ ਫਿਰਦਾ, ਚਾਰ ਦੇ ਪੈਣਗੇ।
ਓ ਬਸ ਓਏ, ਬਸ, ਬਸ।
ਉਦੋਂ ਕਹਿ ਨਹੀਂ ਸੀ ਮੈਂ ਪੰਜ ਦੇ ਚੱਕੀ ਫਿਰਦਾ।
ਮੀਂਹ ਆ ਗਿਆ ਮਿੱਤਰੋ।
ਮੀਂਹ ਪਾਉਣਾ। ਜੱਗੂ ਕਹਿੰਦਾ ਮੀਂਹ ਤਾਂ ਪਾਉਣਗੇ।
ਮੀਂਹ ਤਾਂ ਆਉਣ ਦੇ। ਮੀਂਹ ਦਾ ਹੈ ਤਾਂ ਖੈਰ ਆਪਣੀ ਮੂੰਗੀ ਵਾਲਿਆਂ ਨੂੰ ਨੁਕਸਾਨ ਆ।
ਅਸੀਂ ਤਾਂ ਅਸੀਂ ਤਾਂ ਬੀਜੀ ਨਹੀਂ।
ਝੋਨੇ ਵਾਲਿਆਂ ਦਾ ਵੀ ਸੋਚਣਾ। ਬਸ, ਤੁਹਾਡੇ ਬਾਰੇ ਸੋਚਣਾ ਤੁਸੀਂ।
ਤੁਹਾਡੇ ਬਾਰੇ ਸੋਚਣਾ
ਪਊਗਾ। ਡਿੱਕੀ ਜਾਂਦੇ ਆ, ਕਹਿੰਦਾ ਜਿੱਦੇ ਮੀਂਹ ਪੈਣਾ ਸ਼ੁਰੂ ਹੋ ਗਿਆ, ਉਦੋਂ ਹੀ ਅਸੀਂ ਕਹਿੰਦਾ ਸ਼ੁਰੂ ਕਰ ਦਿਆਂਗੇ।
ਝੋਨਾ ਲਾ ਉਧਰ ਹੀ ਝੋਨਾ ਲਾ ਦਾਂਗੇ।
ਕੁਛ ਨਾ ਕੁਛ ਕਰੀਏ।
ਉਦੋਂ ਹੀ ਲਾਉਣਗੇ ਇਹ, ਮੀਂਹ ਪੈਂਦਾ ਨਹੀਂ ਪਿਆ।
ਲੈ ਆ ਦੇਖ, ਕਣੀਆਂ ਆਉਣ ਲੱਗ ਗਈਆਂ।
ਤੇ ਵੱਡੇ ਵੱਡੇ ਕੰਮ ਕਰਾ ਦਈਏ, ਮੀਂਹ ਤਾਂ ਗੱਲ ਹੀ ਕੁਛ ਨਹੀਂ।
ਹਾਂ, ਚਾਚੇ ਨੇ ਬੋਲ ਕਰਤੇ ਹੁਣ।
ਅੱਲਾ ਦੇ ਤਾਂ ਬੜਾ ਰੋਜ਼ ਆ, ਬਸ ਸਕੀਮਾਂ ਹੀ ਕਰਦੇ ਨੇ। ਉਹ ਤਾਂ ਹੁਣ ਦੇਖ ਲੈਂਦੇ ਆ, ਆਇਆ ਨਹੀਂ ਅਜੇ। ਆ ਜਾਣ ਦੇ, ਉਹਦੀ ਛੱਡ ਦਿਆਂਗੇ ਪਾਣੀ।
ਉਹਦੀ ਛੱਡ ਦੇਣਗੇ ਪਾਣੀ ਤਾਂ ਫਿਰ। ਕੁਛ ਤਾਂ ਚੱਲ ਕਰਨਗੇ।
ਝੋਨਾ ਤਾਂ ਲਾਉਣਾ ਹੀ ਆ ਹੁਣ।
ਅੱਛਾ ਯਾਰ, ਆਪਣੀ ਮੂੰਗੀ ਦਿਖਾ ਦੇ ਨਾਲੇ।
ਇਹਨਾਂ ਨੇ ਵੀ ਮੂੰਗੀ ਇੱਥੇ ਲਾਈ
ਆ। ਇੱਧਰ ਤਾਂ ਦਿਖਾ ਦੇ ਦੀਦਾਰ ਦੀ ਮੂੰਗੀ।
ਹੈ ਬਈ।
ਆ ਤਾਂ ਆ ਚਾਚੇ ਕੀ ਆ।
ਮੇਲਾ ਜਿਹਾ ਲਾਉਣ ਵਾਲਾ ਦੀਦਾਰ।
ਆ ਖਾਲੀ, ਆ ਖਾਲੀ ਆ। ਬਸ ਆ ਦਿਖਾ ਦੇ।
ਆ ਗੱਲ ਨੋਟ ਕਰ, ਆ ਗੱਲ ਨੋਟ ਕਰ।
ਕੀ ਕਹਿੰਦਾ ਬਾਈ?
ਮੇਲਾ ਲਾਉਣ ਵਾਲਾ ਤੁਹਾਡੇ ਵਾਲੀ ਮੂੰਗੀ ਦਾ।
ਲਾ ਲਓ ਜਿਹੜੇ ਲਾਉਣੇ ਆ।
ਹੁਣ ਕਿਵੇਂ ਕੱਚਾ ਜਿਹਾ ਹੱਸਦਾ ਵਾ ਜੱਗੂ।
ਬਾਈ ਯਾਰ, ਮੈਂ ਤਾਂ ਕੁਛ ਨਹੀਂ ਬੋਲਦਾ।
ਕੱਚਾ ਜਿਹਾ ਕਿਵੇਂ ਹੱਸਦਾ ਇਹ?
ਨਾ, ਨਾ।
ਇਹ ਪਤਾ ਚੱਕਰ ਕੀ ਹੈ? ਇਹਨਾਂ ਨੇ ਸੱਠੀ ਦੇ ਵਿੱਚ ਮੂੰਗੀ ਬੀਜੀ ਹੋਈ ਹੈ, ਮੂੰਗੀ।
ਉਹ ਤੇਰੀ ਵਾਹ, ਅੱਛਾ ਕਿ ਇਹਨਾਂ ਦੀ ਕਲਾਕਾਰੀ ਤਕੜੀ ਹੈ ਫਿਰ।
ਸੱਠੀ ਤਾਂ ਮਚਾ ਦੀ ਕਿ ਜਿਹਨਾਂ ਨੇ ਪਤਾ ਨੀ ਕੀ ਕਰਿਆ ਹੈ।
ਅੱਛਾ ਯਾਰ।
ਹੋਰ ਭਾਵੇਂ ਮੂੰਗੀ ਤਾਂ ਤੇਰਾ ਉੱਥੇ ਖੜੀ ਹੈ। ਪਰਲਾ ਕਿੱਲਾ ਬਾਹਲਾ ਸਿਰਾ, ਉਹਦੀ ਫਲੀਆਂ ਥੋੜੀਆਂ, ਐਡੀਆਂ ਐਡੀਆਂ ਲੰਮੀਆਂ ਫਲੀਆਂ, ਬਾਹਲੀਆਂ ਲੰਮੀਆਂ ਫਲੀਆਂ।
ਜਾਣ ਕੇ ਟਿੱਚਰਾਂ ਕਰਦਾ।
ਟਿੱਚਰਾਂ ਕਰਦਾ ਓਏ?
ਹੋਰ।
ਟਿੱਚਰਾਂ ਦਾ ਕਿਉਂ ਕਰਦਾ ਯਾਰ? ਦੇਖ ਜੱਗੂ ਹੁਣ ਬਾਈ ਓਏ।
ਹੁਣ ਤੂੰ ਆਹ ਦੂਜੇ ਵੀ ਨਟ ਕੱਸ ਕੇ ਫੇਰ ਉਹ ਕਰੀਂ, ਉਧਰੋਂ ਫੇਰ ਕਸਾਂਗੇ ਯਾਰ।
ਢਿੱਲੇ ਛੱਡਿਆ, ਇਧਰ ਨੂੰ ਖਿੱਚੀ, pipe ਖਿੱਚ ਲਾਂਗੇ।
ਢਿੱਲੇ ਛੱਡ।
ਢਿੱਲੇ ਆ, ਇੰਨੀ ਬਸ pipe ਖਿੱਚੀ ਜਾਊ।
ਥੋੜਾ ਫੇਰ ਚੱਕਣਾ ਪਊ।
ਕਿਉਂ, ਹੁਣ ਕੀ ਕਸਰ ਰਹਿ ਗਈ? ਹੁਣ ਅੱਗੇ ਕਰ, ਹੁਣ ਅੱਗੇ ਨੂੰ ਕਰਨਾ ਪਊ।
ਖੜ ਜਾ।
ਅੱਗੇ ਨੂੰ ਕਰਨਾ ਪਊ। ਇੱਕ ਨਟ ਥੱਲੇ ਨੂੰ ਪਾ ਲਾ, ਸੌਖਾ ਪੈ ਜੂ।
ਆ ਭਾਈ।
ਆ ਤਾਂ ਨਹੀਂ ਪੈਣੇ ਬੱਲੇ ਹੁਣ।
ਕਿਹੜੇ? ਖੜ ਜਾ, ਇੱਕ ਨਟ ਪਾਉਣਾ, ਇਹਨੂੰ ਘੁਮਾਉਣਾ ਪਊ।
ਐਂ ਅੱਗੇ ਨੂੰ ਸੱਟ ਲਾਉਣੀ ਪਊ।
ਉਹਨੂੰ ਸੱਟ ਲਾ ਦੋ ਉਹਨੂੰ ਬਸ, ਹੋਰ।
ਤੂੰ ਗੱਲ ਨਹੀਂ ਮੇਰੀ ਸਮਝਿਆ। ਉਧਰਲੇ ਨਟ ਖੋਲ, ਆਪਾਂ ਆਹ ਨਟ ਸਾਰੇ ਕੱਸ ਕੇ ਉਹਨੂੰ ਤਾਂ ਕਿਵੇਂ ਮਰਜ਼ੀ ਘੁਮਾ ਕੇ ਪਾ ਲਾਂਗੇ।
ਬਾਹਲਾ ਮੱਥਾ ਭਕਾਈ ਕਰਾਉਂਦਾ ਭਰਾਵਾ ਇਹ।
ਬਾਹਲਾ ਕੀ ਘੁਮਾਉਂਦਾ, ਤੈਨੂੰ ਕਿੰਨੇ ਵਾਰੀ ਕਹਿ ਤਾ।
ਕੰਮ ਸਿੱਖਣਾ ਬਾਈ ਕਿਸੇ ਨੇ ਨਟਾਂ ਦਾ, ਬੁਲਟਾਂ ਦਾ ਹਨਾ, ਪੰਜ ਸੱਤ ਵਾਰੀ ਖੋਲ ਕੇ ਇਹ ਸਿਖਾਉਂਦਾ ਮੁੰਡਾ।
ਸਾਡੇ ਕੋਲ ਆ ਜਾ।
ਇਹ ਸਿਖਾਉਂਦਾ। ਲੈ ਦੇਖ ਹੁਣ।
ਚੱਲ ਚੱਲ, ਇਹਨੂੰ ਕਰ ਦੇ। ਮੈਂ ਖੜ ਜਾ।
ਥੋੜਾ ਇੱਧਰ ਨੂੰ ਕਰ।
ਇਹ ਨਟ ਨਾ ਵਿੱਚ ਡੇਗਦੀ ਬਾਈ।
ਕੋਈ ਪਤਾ ਨਹੀਂ।
ਥੱਲੇ ਨੂੰ ਢਿੰਬਰੀ ਪਾਉਣੀ ਸੀ ਕੋਈ।
ਆਪਣੇ ਕਿਹੜਾ ਘਰ ਦੇ ਨਟ ਨੇ ਯਾਰ, ਵਾਧੂ ਪਏ ਆ ਦੁਕਾਨ ਤੇ।
ਹਾਂ, ਘਰ ਦੀ ਗੱਲ ਹੈ।
ਘਰ ਦੀ ਗੱਲ ਹੈ। ਇੱਕ ਦੋ ਡਿੱਗ ਪੈਣਗੇ ਤਾਂ ਵੀ। ਹੋਰ ਨਟ ਫੜਾਈਂ ਹੋਰ। ਖੜ ਜਾ, ਚਾਰੇ ਕਸਣ ਦੇ, ਫੇਰ ਦੇਖਾਂਗੇ।
ਦੇਖੀਂ।
ਐਨੂੰ ਕਰ ਬਸ।
ਐਂ ਤਾਂ ਮੈਂ ਕਰ ਦੂੰਗਾ। ਜਾਨ ਦੇਖੀਂ ਤੇਰੇ ਯਾਰ ਚ ਕਿੰਨੀ ਆਏ। ਬੋਰ ਘੁਮਾ ਦੂੰ।
ਮੋਟਰ ਦੀ ਚੱਕ ਚੱਕ ਮਾਰੂ ਹੈ।
ਹਾਂ, ਘੁਮਾ ਦੂੰ।
ਲੈ ਵੀ।
ਲੈ, ਚਾਰੇ ਆ ਗਏ।
ਐਂ ਕਰ।
ਪਿੱਛੋਂ ਆ ਤੂੰ ਮੁੰਡਾ ਮਾੜਾ ਜਿਹਾ। ਹੁਣ ਦੇਖੀਂ ਜ਼ੋਰ ਫਿਰ ਪੈਂਦਾ।
ਖੜ ਜਾ, ਨਟ ਕੱਸ ਲਈਏ ਪਹਿਲਾਂ।
ਜਿੰਮ ਲਾਉਂਦਾ ਮੈਂ ਲਾ, ਜਿੰਮ ਲਾਉਣ ਲੱਗ ਗਿਆ ਮੈਨੂੰ ਲੱਗਦਾ। ਹੈਂ ਚਾਚਾ? ਜਿੰਮ ਤਾਂ ਨਹੀਂ ਲਾਉਣ ਲੱਗ ਗਿਆ? ਢਿੱਡ ਤਾਂ ਗਾਇਬ ਹੀ ਕਰਤਾ।
ਬੋਲ, ਘੁਮਾ ਦਿਆਂ ਬੋਰ?
ਘੁਮਾ ਦੇ।
ਘੁਮਾ ਦਿਆਂ?
ਘੁਮਾ ਦੇ।
ਘੁਮਾ ਦਿਆਂ?
ਜਿਹੜੇ ਢਿੱਡ ਨੇ ਮੈਂ ਖਾਂਦੇ ਨਹੀਂ ਪੀਂਦੇ ਨਹੀਂ।
ਚੱਕ ਫਿਰ।
ਹੈਂ ਓਏ।
ਆਏ ਓ ਬਾਈ ਜੱਗੂ ਦਾ ਸਿਆਣੀ ਵਿਚਾਰਾ ਆ ਗਿਆ ਸਹੀ, ਸਾਰਾ ਕੁਛ ਆ ਗਿਆ। ਆ ਗਿਆ ਸਾਰਾ ਕੁਛ ਸਹੀ।
ਦੇਖ, ਬਸ।
ਐ ਹੁੰਦਾ ਸਿਆਣੇ ਬੰਦੇ ਦਾ।
ਊਂ ਹੀ ਡਰੀ ਜਾਂਦੇ ਸੀ।
ਕੁੱਟ ਕੇ ਲਾਲ ਚਟਨੀ ਕਹਿੰਦੇ ਆ, ਲਾਲ ਮੁਰਗਾ।
ਓ ਲਾਲ ਮੁਰਗਾ ਕਹ। ਚਟਨੀਆਂ ਚੁਟਨੀਆਂ ਦੀਆਂ ਗੱਲਾਂ ਨਾ ਕਰ।
ਮੂੰਗੀ ਦੇ ਦੋ ਗੱਟੇ ਦੇਣੇ ਇਹਨਾਂ ਨੂੰ ਦਾਲ ਪੀਣ ਨੂੰ ਜਗਾ।
ਇਹਨਾਂ ਨੂੰ?
ਹਾਂ।
ਬਸ।
ਬਸ ਦੋ ਗੱਟੇ ਦੇ ਦਾਂਗੇ, ਮੁੱਕਦੇ ਨਹੀਂ ਇਹਨਾਂ ਨੂੰ।
ਪੂਰੇ ਮੈਂ ਕਹਿਣਾ।
ਹੈਂ?
ਬਾਬਾ ਜੀ ਕਹਿੰਦਾ।
ਜੇ ਸ਼ਰਮ ਮੰਨ ਲਾ, ਤੈਨੂੰ ਵੀ ਕਹਿਣਾ ਨਾਲ।
ਬਈ ਅਸੀਂ ਤਾਂ ਕੋਈ ਨਾ, ਅਸੀਂ ਤਾਂ ਸਾਰ ਲਾਂਗੇ।
ਇਹ ਤਾਂ ਸਾਰ ਲੈਣਗੇ।
ਇਹ ਤਾਂ ਪਰ ਬੇਰੜੇ ਜਿਹੇ ਆ।
ਅਸੀਂ ਤਾਂ ਸਾਰ ਲਾਂਗੇ।
ਇਹ ਡਬਲ ਹੈ ਮੈਂ ਦੂਜੇ ਦੇ।
ਇਹ ਬੇਰੜੇ ਜਿਹੇ ਹੋ ਗਏ ਨਾ। ਹੈਂ ਓਏ।
ਬਾਬਾ ਕਹਿੰਦਾ ਕੁਛ।
ਕੀ ਬਣਾ ਲੈਣਗੇ?
ਮੁਰਗਾ।
ਮੁਰਗਾ।
ਅੱਛਾ, ਮੁਰਗਾ। ਮੁਰਗਾ।
ਓਏ, ਇਹ ਤਾਂ ਵਿਆਹਾਂ ਬੂਹਾਂ 'ਚ ਹੀ ਖਾਂਦੇ ਨੇ, ਛੱਡਤਾ ਹੁਣ ਤਾਂ।
ਹੈਂ ਓਏ, ਗਲ 'ਚ ਮਾਰ ਮੁਰਗੇ ਤੁਰੇ ਫਿਰਦੇ ਤੇ ਆਪੇ ਉਹਦੇ ਕਹ ਮਰ ਗਿਆ, ਮਰ ਗਿਆ, ਮਰ ਗਿਆ, ਉਹ ਢਾਲੀ।
ਚੱਕ ਜੇ ਕੋਈ ਪਾਨਾ ਹੈਗਾ ਹੋਰ ਕੋਈ?
ਪਾਨਾ ਲਿਆਇਆ ਤਾਂ ਸੀ ਤੂੰ।
ਮੈਂ ਤਾਂ ਲੈ ਇੱਕ ਹੋਰ ਲੋੜ ਜੀ ਬਣੀ ਨਵੇਂ ਨਟਾਂ ਨੂੰ।
ਨਵੇਂ ਨਟ ਨੇ।
ਪਾਣੀ ਛੱਡ ਲਿਆ ਬਾਬਾ? ਪਾਣੀ ਛੱਡ ਲਿਆ?
ਬਾਬਾ ਕਿੱਥੇ ਕਿੱਥੇ ਪਾਣੀ ਛੱਡੇ।
ਹੁਣ ਕੀ ਰਹਿ ਗਿਆ?
ਬਾਬੇ ਦੇ ਗੋਡੇ ਜਮਾਂ ਸਲਿੱਪ ਕਰ ਦਿੰਦੇ।
ਆਏ ਨਾ।
ਹੈਂ ਬਾਬਾ?
ਬਾਬਾ।
ਕਰ ਦੇਣਗੇ ਕਿ ਤੇਰੇ ਗੋਡਿਆਂ ਦੇ ਗਰੀਸ ਨਾ।
ਚੈੱਕ ਕਰੋ। ਜ਼ੋਰ ਨਮੈਸ਼ੀ ਤਾਂ ਇੱਥੇ ਹੁੰਦੀ ਆ।
ਓਏ ਛੱਡਿਆ ਕਰ ਖਿਆਲ।
ਨਾ ਚਾਚਾ, ਬਸ।
ਲੈ ਜੇ ਕੋਈ ਮਾੜੀ ਮਾੜਾ।
ਕੀ ਫੜਾਂ?
ਚਾਬੀ ਫੜ ਲਾ।
ਦੇਖ ਰਾ।
ਬਣਾ ਜਮੀ ਗੋਲੀਆਂ ਓਏ।
ਢਿੱਡ ਢੁੱਡ ਘਟ ਗਿਆ।
ਚਾਚਾ ਐ ਫਿਰ ਐ ਤਾਂ ਨੀ ਢਿੱਡ ਘਟਦਾ।
ਢਿੱਡ ਹੈ ਨਹੀਂ ਆਪਣੇ ਬਾਈ।
ਹੈਗਾ ਤਾਂ ਕਿਉਂ ਨਹੀਂ? ਅੰਦਰ ਸਾਹ ਖਿੱਚ ਖਿੱਚ ਕੇ ਢਿੱਡ ਇਕੱਠਾ ਹੋ ਜਾਂਦਾ।
ਸਾਹ ਅੰਦਰ ਹੀ ਨਾ ਰਹਿ ਜੇ ਕਿਤੇ। ਚਾਚੇ ਵਾਲਿਆ, ਸਾਹ ਅੰਦਰ ਹੀ ਨਾ ਰਹਿ ਜੇ।
ਨਾ, ਨਾ।
ਹੈਗਾ ਅੰਦਰ ਕੁਛ ਅੰਦਰ?
ਥੋੜਾ ਜਿਹਾ ਸੰਨ ਰਹਿ ਗਿਆ ਹਨਾ ਓਏ, ਊਂ ਤਾਂ ਠੀਕ ਆ ਗਿਆ ਫਿਰ।
ਉਰਾਂ ਨੂੰ ਆਉਂਦਾ ਨਹੀਂ ਹੋਰ?
ਆਊਗਾ, ਹੁਣ ਨਹੀਂ ਆਉਂਦਾ।
ਹੁਣ ਤਾਂ ਬਸ ਫਰਾਈ ਲੱਗ ਗਈ। ਚੱਕ ਬਾਈ ਓਏ, ਕੱਸਤੀ ਸਾਰੀ, ਹੱਥ ਨਹੀਂ ਲਵਾਇਆ ਤੂੰ ਇੱਕ।
ਜਮਾਂ ਨਹੀਂ ਜਮਾਂ ਨਹੀਂ ਲਵਾਇਆ।
ਕੈਂਚੀ ਲਵਾਇਆ ਤੇਥੋਂ।
ਇਹ ਵੀ ਜੇਬ ਚ ਤੂੰ ਹੀ ਪਾਇਆ।
ਲੈ, ਹੁਣ ਇੱਧਰਲੇ ਪਾਸੇ ਹੋ ਗਿਆ।
ਹੱਥ ਬਈ ਕਿਉਂ ਲਾਵਾਂ ਕਿ ਨਹੀਂ?
ਹਾਂ, ਹੱਥ ਨਹੀਂ ਲਵਾਇਆ, ਹੱਥ।
ਨਾ, ਹੱਕ ਤਾਂ ਚਾਚਾ ਤੇਰਾ ਬਣਦਾ ਦੇਖ।
ਉਹ ਤਾਂ ਪੁੱਛ ਲੈ, ਮੈਸੇਜ ਆਇਆ ਨਹੀਂ ਯਾਰ। ਦੇਖੀਂ ਤੇਰੇ ਕੋਲ ਆ ਗਿਆ
ਮੈਸੇਜ। ਇਹਦੇ ਕਰਕੇ ਕੱਸਣਾ ਪੈਂਦਾ ਹਨਾ।
ਹਿਸਾਬ ਨਾਲ ਕੱਸ।
ਕਿਉਂ?
ਤੈਨੂੰ ਪਹਿਲਾਂ ਦੱਸਿਆ ਤਾਂ ਹੈ।
ਦੁਬਾਰੇ ਕੋਈ ਉਹ ਕਮੀ ਪੇਸ਼ੀ ਆਉਣੀ ਨਹੀਂ।
ਦੁਬਾਰੇ ਨਹੀਂ ਆਉਂਦੀ। ਨਾ, ਨਾ, ਕਮੀ ਪੇਸ਼ੀ ਨਹੀਂ ਆਉਂਦੀ ਹੁਣ।
ਐਵੇਂ?
ਤਾਰ ਪੈਣ ਤੇ ਪਤਾ ਲੱਗੂ ਕਿੰਨੇ ਇੰਚੀ ਪੈਂਦੀ ਹੈ।
ਲਾਈਟ ਹੈ ਯਾਰ, ਕਿੰਨੇ ਜਾਊਗੀ?
ਲਾਈਟ ਤਾਂ ਹੈਗੀ ਆ।
ਲਾਈਟ ਤਾਂ ਹੈਗੀ ਆ, ਤਾਰ ਲਾਈ ਪਈ ਆ।
ਚਲਾ ਦੇ ਬਾਈ ਓਏ।
ਖੜ ਜਾ, ਤੂੰ ਪਹਿਲਾਂ ਪਾਨੇ ਦਾ ਚੱਕ ਲਾ।
ਪਾਨੇ ਦਾ ਚੋਂ ਟਰਾਲੀ ਤੇ ਚੜਾਉਣਾ ਪਊਗਾ ਫੇਰ ਇਹ। ਚੜ ਜੂ ਟਰਾਲੀ ਤੇ ਬਈ?
ਕੀ ਪਤਾ।
ਤਾਰ ਟੰਗਣੀ ਪਊ ਤਾਂ।
ਕਿਹੜੀ ਤਾਰ?
ਆਹ ਤਾਰ ਤਾਂ ਇੱਥੇ ਲਾਹ ਕੇ ਰੱਖੀ ਪਈ ਆ ਸਾਰੀ।
ਕਿਉਂ ਓਏ?
ਉਦੋਂ ਉਹ ਨਿੰਮੀਆਂ ਨਹੀਂ ਸਿੱਟਿਆ ਸੀ ਮੈਂ, ਤੂੰ ਸਿੱਟ ਦਿੰਦੇ ਸੀ ਤਾਂ ਸਾਰਾ ਟਰਾਂਸਪੋਰਟ ਬਣ ਗਿਆ ਤੁਹਾਡਾ, ਨਾ ਲਾਉਂਦੇ।
ਐਂ ਨਾ ਕਰਿਆ ਕਰ ਧੱਕਾ।
ਬੇਦੇ ਵਾਲਾ ਤਾਂ ਕਹਿੰਦਾ ਸੀ ਰਹਿਣ ਦੇ, ਲਾਉਣ ਨੂੰ ਕੀ ਆ? ਮੈਂ ਕਿਹਾ ਨਹੀਂ ਬਾਈ।
ਅੱਲਾ ਬਾਬਾ ਨਹੀਂ ਚੜਦਾ ਉੱਥੇ।
ਨਵੀਂ ਲੈਣਗੇ।
ਜੇ ਚੜ ਗਿਆ ਫਿਰ ਉਤਰਨਾ ਨਹੀਂ।
ਨਵੀਂ। ਅੱਛਾ, ਅੱਛਾ।
ਫੇਰ ਨਹੀਂ ਉਤਰਿਆ ਜਾਂਦਾ।
ਟਰਾਲੀ ਤੇ ਗਏ।
ਹੈਂ?
ਟਰਾਲੀ ਤੇ ਚੜ ਗਿਆ।
ਹਾਂ, ਤੂੰ ਹੀ ਕਹਿਣਾ ਵੀ ਟਰਾਲੀ ਤੇ ਚੜਾਉਣਾ।
ਹਾਂ।
ਮੈਂ ਕਿਹਾ ਚੜ ਗਿਆ ਬਸ, ਫੇਰ ਨਹੀਂ ਉਤਰਨਾ।
ਕਿ ਟਰੈਕਟਰ ਪਰਾਂ ਕਰ ਲੈ।
ਫਿਰ ਉਹ ਕ੍ਰੇਨ ਲਿਆਉਣੀ ਪਊ ਜੀ।
ਇਹ ਤਾਂ ਤਾਰਨਾ ਹੀ ਪਊ।
ਮਤਲਬ ਪਲੇਟਾਂ ਵੀ ਲਿਆਇਆ ਸੀ ਤੂੰ।
ਆਹ ਜਿਹੜੀ ਚੀਜ਼ ਲਿਆਉਣੀ ਸੀ, ਇਹ ਤਾਂ ਲਿਆਂਦੀ ਨਹੀਂ ਭੈਣ।
ਉਹ ਮਿਲਦੀ ਨਹੀਂ। ਆਹ ਬੈਂਡ ਥੋੜੀ ਆਉਂਦਾ ਚਾਰ ਤਿੰਨ ਦਾ।
ਮਿਲ ਗਿਆ।
ਹੈਂ?
ਕਿਹੜਾ ਬੈਂਡ?
ਆਹ ਬੈਂਡ ਆਉਂਦਾ ਨਹੀਂ, ਇੱਕ ਪਾਸੇ ਚਾਰ ਤੇ ਇੱਕ ਪਾਸੇ ਤਿੰਨ ਦਾ।
ਵਿਚਾਲੜੀ ਜੀ ਕਹਿੰਦਾ ਬਾਈ ਤਾਂ।
ਚੱਕੋ ਬਾਈ, ਦਮ ਨਹੀਂ ਚੜ੍ਹਿਆ ਜਮਾ, ਇਹ ਤਾਂ ਊਂ ਔਖੇ ਔਖੇ ਸਾਹ ਲੈਂਦੇ ਆ।
ਉਹੀ ਸਾਹ ਦੀ ਪ੍ਰੋਬਲਮ ਆ।
ਹਾਂ, ਨਾ ਪ੍ਰੋਬਲਮ ਕੋਈ ਨਹੀਂ।
ਕੱਸ ਦੇ, ਥੱਲੇ ਰਹਿ ਗਏ।
ਕੱਸ ਤੇ ਇੱਥੇ।
ਕੱਸ ਤੇ, ਕੱਸ ਤੇ।
ਚੰਗਾ ਬਾਈ ਓਏ, ਫਿਰ ਕਰਤਾ ਜਮਾ ਓਕੇ ਦਾ ਕੰਮ ਸਾਰਾ। ਘੁਮਾਤਾ
ਹੁਣ ਦੇਖਾਂਗੇ ਚਲਾ ਕੇ।
ਹਾਂ।